ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਂਦੇ ਹਾਂ ਗਰਮੀਆਂ ਵਾਲੇ ਸੋਹਣੇ ਸੋਹਣੇ ਕੋਟਨ ਦੇ ਸੂਟ। ਸਭ ਤੋਂ ਪਹਿਲਾਂ ਆਹ ਵਾਲਾ ਸੂਟ ਚੈੱਕ ਕਰੋ ਜੀ। ਇਹ ਹੈਗਾ ਆਲ ਓਵਰ ਸੂਟ 5 ਮੀਟਰ ਤੇ ਕੱਪੜਾ ਇੰਨਾ ਜ਼ਿਆਦਾ ਸੌਫਟ ਹੈ ਨਾ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਸੌਫਟ ਕੱਪੜਾ ਹੈ ਤੇ ਕਲਰ ਇਹਦਾ ਬਿਲਕੁਲ ਖਰਾਬ ਨਹੀਂ ਹੋਣਾ ਤੇ ਪ੍ਰਿੰਟ ਵੀ ਬਹੁਤ ਸੋਹਣਾ, ਡਿਜੀਟਲ ਪ੍ਰਿੰਟ ਹੈ ਜਿਹੜਾ ਇਹ। ਤੇ ਇਸ ਤਰ੍ਹਾਂ ਦੇ ਹੋਰ ਵੀ ਕਈ ਪ੍ਰਿੰਟ ਜਿਹੜੇ ਤੁਹਾਨੂੰ ਮਿਲ ਜੂਗੇ। ਤੇ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਹੈਗਾ ਪਿਓਰ ਕਾਟਨ ਦਾ ਸੂਟ, ਬਿਲਕੁਲ ਏਸੀ ਸੂਟ ਤੁਸੀਂ ਕਹਿ ਸਕਦੇ ਗਰਮੀਆਂ ਦੇ ਵਿੱਚ ਪਾਉਣ ਵਾਲੇ। ਇਹ ਹੈਗਾ ਸ਼ਰਟ ਦਾ ਕੱਪੜਾ। ਜੇਕਰ ਤੁਹਾਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ ਸੂਟ ਚਾਹੀਦਾ ਹੋਵੇ, ਪਲੀਜ਼ ਮੈਸੇਜ ਜ਼ਰੂਰ ਕਰਿਓ। ਆਹ ਤੁਸੀਂ ਦੇਖ ਸਕਦੇ ਪੱਲੇ ਦਾ ਡਿਜ਼ਾਈਨ ਤੇ ਹੈਗੀ ਲੈਸ, ਟਿਸ਼ੂ ਦੀ ਬਹੁਤ ਹੀ ਪਿਆਰੀ ਲੈਸ ਜਿਹੜੀ ਲੱਗੀ ਵੀ। ਤੇ ਇਸ ਤਰ੍ਹਾਂ ਕਰਕੇ ਉੱਪਰ ਜਿਹੜਾ ਫਲਾਵਰ ਬਣਿਆ ਵਾ, ਕਲਰ ਜਿਹੜਾ ਬਹੁਤ ਹੀ ਪਿਆਰਾ ਹੈ, ਲਾਈਟ ਪਰਪਲ ਸ਼ੇਡ, ਤੇ ਉੱਪਰ ਤੱਕ ਇਸ ਤਰ੍ਹਾਂ ਕਰਕੇ ਫਲਾਵਰ ਬਣਿਆ ਵਾ। ਤੇ ਆਹ ਸਾਈਡ ਤੇ ਨਿਕਲ ਜੂਗੀਆਂ ਬਾਜੂ, ਬਾਜੂ ਤੇ ਵੀ ਇਸ ਤਰ੍ਹਾਂ ਕਰਕੇ ਡਿਜ਼ਾਈਨ ਆ ਜਾਣਾ। ਤੇ ਆਹ ਹੈਗਾ ਇਹਦਾ ਬਾਟਮ ਦਾ ਕੱਪੜਾ 3 ਮੀਟਰ, ਪਲੇਨ ਜਿਹੜੀ ਬਾਟਮ ਆ ਜਾਣੀ। ਤੇ ਦੁਪੱਟਾ ਚੈੱਕ ਕਰੋ ਤੁਸੀਂ, ਦੁਪੱਟਾ ਜਿਹੜਾ ਬਹੁਤ ਹੀ ਪਿਆਰਾ ਦੁਪੱਟਾ ਹੈ, ਕੋਟਨ ਦੇ ਵਿੱਚ ਬਹੁਤ ਸੋਹਣਾ ਦੁਪੱਟਾ ਜਿਹੜਾ ਬਣਿਆ ਵਾ ਇਹਦਾ। ਦੁਪੱਟੇ 'ਚ ਇਸ ਤਰ੍ਹਾਂ ਕਰਕੇ ਡਿਜ਼ਾਈਨ ਸਾਰੇ ਬਣੇ ਹੋਏ ਬਾਰਡਰ ਤੇ, ਇੱਕ ਸਾਈਡ ਤੇ ਇਸ ਤਰ੍ਹਾਂ ਕਰਕੇ। ਕੱਪੜੇ ਦਾ ਮਤਲਬ ਦੁਪੱਟੇ ਦਾ ਕੱਪੜਾ ਚੈੱਕ ਕਰਕੇ ਦੇਖੋ, ਕੱਪੜਾ ਦੇਖੋ ਕਿੰਨਾ ਜ਼ਿਆਦਾ ਸੌਫਟ ਹੈ, ਬਹੁਤ ਹੀ ਪਿਆਰਾ ਦੁਪੱਟਾ। ਤੇ ਇੱਦਾਂ ਦੀ ਕੋਈ ਹਲਕੀ ਕੁਆਲਿਟੀ ਨਹੀਂ ਹੈਗੀ, ਵਧੀਆ ਵਾਲੀ ਕੁਆਲਿਟੀ ਹੈ ਇਹ। ਤੇ ਅਗਲਾ ਸੂਟ ਚੈੱਕ ਕਰੋ ਜੀ। ਆਹ ਹੈਗਾ ਪਾਰਟੀ ਵੇਅਰ ਸੂਟ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸ਼ਰਟ ਚੈੱਕ ਕਰਾਉਂਦੀ ਇਹਦੀ। ਸ਼ਰਟ ਤੇ ਸਭ ਤੋਂ ਪਹਿਲਾਂ ਆਹ ਵਾਲੀ ਦੇਖੋ ਜੀ, ਲੈਸ ਕਿੰਨੀ ਜ਼ਿਆਦਾ ਵਧੀਆ ਬਣਾਈ ਵੀ। ਸ਼ਰਟ ਤੇ ਆਹ ਹੈਗਾ ਜੀ ਪੱਲੇ ਦਾ ਡਿਜ਼ਾਈਨ ਤੇ ਨੀਚੇ ਲੈਸ ਲਗਾਈ ਵੀ ਹੈ ਤੇ ਸੈਂਟਰ ਦੇ ਵਿੱਚ ਵੀ ਲੈਸ ਦਾ ਡਿਜ਼ਾਈਨ ਦਿੱਤਾ ਵਾ। ਤੇ ਗਲੇ ਤੇ ਆ ਗਿਆ ਆਹ ਵਾਲਾ ਡਿਜ਼ਾਈਨ ਗੋਟਾ ਪੱਟੀ ਦਾ ਤੇ ਨਾਲ ਹੀ ਹੈਂਡ ਵਰਕ ਹੋ ਗਿਆ। ਆਹ ਦੇਖੋ ਕਿੰਨਾ ਵਧੀਆ ਜਿਹੜਾ ਸ਼ਰਟ ਤੇ ਡਿਜ਼ਾਈਨ ਬਣਿਆ ਵਾ। ਕਲਰ ਜਿਹੜਾ ਬਹੁਤ ਹੀ ਪਿਆਰਾ ਹੈ, ਕੱਪੜਾ ਬਹੁਤ ਜ਼ਿਆਦਾ ਸੌਫਟ ਹੈ। ਤੇ ਆਹ ਹੈਗਾ ਬਾਟਮ ਦਾ ਕੱਪੜਾ 3 ਮੀਟਰ ਤੇ ਇਹ ਵੀ ਕੋਈ ਹਲਕਾ ਨਹੀਂ ਲਾਇਆ ਵਾ, ਵਧੀਆ ਵਾਲਾ ਕੱਪੜਾ ਲਾਇਆ ਵਾ। ਤੇ ਹੁਣ ਤੁਸੀਂ ਚੈੱਕ ਕਰੋ ਜੀ ਇਹਦੀ ਚੁੰਨੀ, ਕਿਉਂਕਿ ਸੂਟ ਦਾ ਜਿਹੜਾ ਰੋਬ ਹਮੇਸ਼ਾ ਦੁਪੱਟੇ ਨਾਲ ਹੀ ਬਣਦਾ। ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ, ਪਿਓਰ ਦਾ ਦੁਪੱਟਾ। ਇਹ ਆਪਾਂ ਕਹਿ ਸਕਦੇ ਹਾਂ ਸਰਦਾਰੀ ਸੂਟ ਹੈ।
ਆਹ ਦੇਖੋ, ਨੀਚੇ ਸ਼ਰਟ ਨਾਲ ਦਾ ਕੱਪੜਾ ਲਗਾਇਆ ਵਾ ਤੇ ਵਿੱਚ ਹੈਗੀਆਂ ਇਸ ਤਰ੍ਹਾਂ ਕਰਕੇ ਬੂਟੀਆਂ ਬਣੀਆਂ ਵੀਆਂ। ਆਹ ਦੇਖੋ, ਸਿੰਪਲ ਸੋਬਰ ਤੇ ਪਾਰਟੀ ਵੇਅਰ ਸੂਟ ਆਪਣਾ। ਕਲਰ ਜਿਹੜਾ ਬਹੁਤ ਪਿਆਰਾ ਲੱਗਿਆ ਮੈਨੂੰ ਇਹਦਾ। ਤੇ ਅਗਲਾ ਸੂਟ ਚੈੱਕ ਕਰੋ ਜੀ, ਆਹ ਵਾਲਾ। ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਇਹਦਾ ਸ਼ਰਟ ਦਾ ਕੱਪੜਾ। ਸਭ ਤੋਂ ਪਹਿਲਾਂ ਤੁਸੀਂ ਕੱਪੜਾ ਚੈੱਕ ਕਰੋ, ਕੱਪੜੇ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਊਗੀ। ਕੱਪੜਾ ਬਹੁਤ ਹੀ ਪਿਆਰਾ ਹੈ, ਸੌਫਟ। ਦਿਲ ਕਰੇ ਤੁਸੀਂ ਲਾਈਨਿੰਗ ਲਗਾ ਸਕਦੇ ਤੇ ਨਹੀਂ ਵੀ ਲਗਾ ਸਕਦੇ। ਤੇ ਇਸ ਤਰ੍ਹਾਂ ਕਰਕੇ ਲੈਸਾਂ ਦੇ ਨਾਲ ਡਿਜ਼ਾਈਨ ਦਿੱਤਾ ਵਾ ਉੱਪਰ ਤੱਕ। ਬਸ ਕੋਈ ਵੀ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ ਹੈਗੀ, ਸਿਰਫ ਬਸ ਸਿਲਾਈ ਕਰਾਉਣ ਦੀ ਲੋੜ ਹੈ। ਆ ਉੱਪਰ ਤੱਕ ਇਸ ਤਰ੍ਹਾਂ ਕਰਕੇ ਡਿਜ਼ਾਈਨ ਜਾਂਦਾ ਜਿਹੜਾ ਲੈਸ ਦਾ। ਤੇ ਹੁਣ ਚੈੱਕ ਕਰੋ ਜੀ ਇਹਦਾ ਸਲਵਾਰ ਦਾ ਕੰਮ। ਇਹ ਹੈਗਾ ਜੀ ਪੌਂਚਿਆਂ ਤੇ ਵਰਕ ਹੋਇਆ ਵਾ, ਮੋਹਰੀ ਤੇ ਵਰਕ ਜਿੱਦਾਂ ਅੱਜ ਕੱਲ੍ਹ ਚੱਲਦੇ ਆ। ਕਿੰਨਾ ਸਫਾਈਦਾਰ ਜਿਹੜਾ ਵਰਕ ਹੋਇਆ ਵਾ, ਆਹ ਦੇਖੋ। ਤੇ ਕੱਪੜਾ ਵੀ ਬਹੁਤ ਵਧੀਆ ਲਾਇਆ ਵਾ, ਕੱਪੜਾ ਇਹਦੀ ਕੋਈ ਸ਼ਿਕਾਇਤ ਨਹੀਂ ਹੋਊਗੀ। ਕੱਪੜਾ ਬਹੁਤ ਵਧੀਆ ਲੱਗਿਆ ਵਾ ਤੇ ਕਢਾਈ ਬਿਲਕੁਲ ਸਫਾਈ ਵਾਲੀ ਕਢਾਈ ਹੈ, ਮੋਹਰੀਆਂ ਤੇ ਕਢਾਈ ਆਣੀ ਹੈ। ਤੇ ਕਲਰ ਇਹਦੇ ਨਾਲ ਦੇ ਹੋਰ ਵੀ ਮਿਲ ਜੂਗੇ। ਤੇ ਦੁਪੱਟਾ ਹੈਗਾ ਜੀ ਇਹਦਾ ਕੱਟ ਪਿਆ। ਆਹ ਹੈਗਾ ਦੁਪੱਟਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ, ਕੱਟ ਵਰਕ ਦਾ ਕੰਮ ਹੋਇਆ ਵਾ ਤੇ ਮਸਲੀਨ ਦਾ ਹੈਗਾ ਨਾਲ ਦੁਪੱਟਾ। ਦੁਪੱਟਾ ਜਿਹੜਾ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ, ਕਿਉਂਕਿ ਦੁਪੱਟੇ ਦੇ ਨਾਲ ਹੀ ਸੂਟ ਦਾ ਰੋਹਬ ਬਣਦਾ। ਤੇ ਆਹ ਹੋ ਗਿਆ ਇਹਦਾ ਸ਼ਰਟ ਤੇ ਆਹ ਹੋ ਗਈ ਇਹਦੀ ਬੋਟਮ। ਦੇਖੋ ਰੱਖ ਕੇ ਕਿੰਨਾ ਪਿਆਰਾ ਸੂਟ ਲੱਗਦਾ ਪਿਆ। ਤੇ ਅਗਲਾ ਸੂਟ ਚੈੱਕ ਕਰੋ, ਸਿੰਪਲ ਸੋਬਰ ਬਹੁਤ ਹੀ ਜ਼ਿਆਦਾ ਪਿਆਰਾ ਸੂਟ। ਤੁਸੀਂ ਚਾਹੋ ਤੇ ਇਹਨੂੰ ਲੈਸ ਦੇ ਨਾਲ ਡਿਜ਼ਾਈਨਿੰਗ ਕਰ ਸਕਦੇ ਹੋ। ਵੈਸੇ ਵੀ ਮੈਂ ਤਿਆਰ ਹੋਣ ਤੋਂ ਬਾਅਦ ਵੀ ਜਿਹੜੇ ਸੂਟ ਤੁਹਾਨੂੰ ਇਹ ਦੱਸਾਂਗੀ ਮੈਂ ਲੈਸ ਲਗਾ ਕੇ ਡਿਜ਼ਾਈਨਿੰਗ ਕਰਕੇ ਕਿਸ ਤਰ੍ਹਾਂ ਦੇ ਲੱਗੇ, ਉਹਦੀ ਵੀਡੀਓ ਇੱਕ ਅਲੱਗ ਬਣਾਵਾਂਗੇ। ਤੇ ਆਹ ਹੈਗਾ ਜੀ ਆਲ ਓਵਰ, ਮਤਲਬ ਆਲ ਓਵਰ ਨਹੀਂ ਹੈਗਾ, ਮੈਚਿੰਗ ਸੂਟ ਹੈ। ਸਲਵਾਰ ਤੇ ਇਸ ਤਰ੍ਹਾਂ ਕਰਕੇ ਦੇਖੋ ਡਿਜ਼ਾਈਨਿੰਗ ਹੋਈ ਵੀ ਹੈ, ਡਿਜੀਟਲ ਪ੍ਰਿੰਟ ਹੈ। ਕੱਪੜਾ ਜਿਹੜਾ ਬਹੁਤ ਵਧੀਆ ਕੱਪੜਾ, ਕਿਸੇ ਵੀ ਸੂਟ ਦੀ ਮਤਲਬ ਤੁਹਾਨੂੰ ਕੱਪੜੇ ਦੀ ਕੋਈ ਸ਼ਿਕਾਇਤ ਨਹੀਂ ਆਊਗੀ। ਕੱਪੜਾ ਬਹੁਤ ਜ਼ਿਆਦਾ ਪਿਆਰਾ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਇਹਦੇ 'ਚ ਹੋਰ ਵੀ ਬਹੁਤ ਸਾਰੇ ਜਿਹੜੇ ਕਲਰ ਹੈਗੇ ਆ। ਤੇ ਦੁਪੱਟਾ ਨਹੀਂ ਹੈਗਾ, ਇਹ ਦੁਪੱਟੇ ਤੋਂ ਬਗੈਰ ਹੈ ਸੂਟ। ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਆਲ ਓਵਰ ਸੂਟ, ਉਹ ਵੀ ਦੁਪੱਟੇ ਤੋਂ ਬਗੈਰ ਸੀਗਾ। ਤੇ ਆਹ ਚੈੱਕ ਕਰੋ ਜੀ, ਇਹ ਵੀ ਉਹਦੇ ਨਾਲ ਦਾ ਇੱਕ ਆਹ ਹੈਗਾ ਡਿਜ਼ਾਈਨ। ਆਹ ਦੇਖੋ ਇਸ ਤਰ੍ਹਾਂ ਕਰਕੇ।
ਇਹਨਾਂ ਦਾ ਸੇਮ ਹੀ ਪ੍ਰਾਈਸ ਹੈ। ਤੇ ਕੋਈ ਵੀ ਸੂਟ ਜੇ ਤੁਹਾਨੂੰ ਇਹਦੇ ਚੋਂ ਕੋਈ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤੇ ਪਲੀਜ਼ ਮੈਸੇਜ ਕਰਕੇ ਤੁਸੀਂ ਇਹਨਾਂ ਦਾ ਪ੍ਰਾਈਜ਼ ਵਗੈਰਾ ਪੁੱਛ ਸਕਦੇ ਆ ਤੇ ਕਿੱਥੇ ਪਹੁੰਚਾਉਣਾ ਉਹ ਵੀ ਦੱਸ ਸਕਦੇ ਆ ਤੇ ਅਸੀਂ ਤੁਹਾਨੂੰ ਪਹੁੰਚਾ ਸਕਦੇ ਹਾਂ। ਤੇ ਆਹ ਸੀਗੇ ਅੱਜ ਦੇ ਮੇਰੇ ਸੂਟ ਕੋਟਨ ਦੇ, ਬਹੁਤ ਹੀ ਪਿਆਰੇ ਗਰਮੀਆਂ ਦੇ ਵਿੱਚ ਪੈਣ ਵਾਲੇ। ਤੇ ਜ਼ਰੂਰ ਦੱਸਿਓ ਪਲੀਜ਼ ਮੈਸੇਜ ਕਰਕੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਇਹ ਵਾਲੇ ਮੇਰੇ ਸੂਟ। ਜੇਕਰ ਪਸੰਦ ਆਏ ਤਾਂ ਮੈਂ ਇਸ ਤਰ੍ਹਾਂ ਦੇ ਹੋਰ ਸੂਟ ਵੀ ਲਿਆਉਂਗੀ ਤੁਹਾਡੇ ਲਈ। ਕੱਪੜੇ ਸਾਰੇ ਅਲੱਗ-ਅਲੱਗ ਹੈ, ਕੋਈ ਵੀ ਇਹਨਾਂ 'ਚੋਂ ਪਸੰਦ ਆਉਂਦਾ ਤਾਂ ਜ਼ਰੂਰ ਦੱਸਣਾ। ਚੰਗਾ ਜੀ, ਰੱਬ ਰਾਖਾ।